ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਸੀਰੀਜ਼ 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਹੋਰ ਇਤਿਹਾਸਕ ਸਥਾਨ ਦੇ ਕਰਵਾਵਾਂਗੇ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਸਥਾਨ ਤੇ। ਅੱਜ ਆਪਾਂ ਜਾ ਰਹੇ ਹਾਂ ਮੋਗਾ ਤੋਂ ਲੁਧਿਆਣਾ ਰੋਡ, ਗੁਰਦੁਆਰਾ ਨਾਨਕਸਰ ਕਲੇਰਾਂ, ਜੋ ਕਿ ਮੋਗੇ ਤੋਂ 28 ਕਿਲੋਮੀਟਰ ਦੂਰ ਜਗਰਾਉਂ ਵਿੱਚ ਸਥਿਤ ਹੈ। ਗੁਰਦੁਆਰਾ ਨਾਨਕਸਰ ਕਲੇਰਾਂ ਜਾਣ ਲਈ ਆਪਾਂ ਮੋਗੇ ਤੋਂ ਲੁਧਿਆਣਾ ਰੋਡ 'ਤੇ ਜਾਵਾਂਗੇ ਤੇ ਮੇਨ ਰੋਡ 'ਤੇ ਜਾਂਦੇ ਹੋਏ ਆਪਾਂ ਕ੍ਰੋਸ ਕਰਾਂਗੇ ਮਹਿਣਾ, ਫਿਰ ਅਜਿੱਤਵਾਲ, ਅਜਿੱਤਵਾਲ ਕ੍ਰੋਸ ਕਰਕੇ ਫਿਰ ਆਪਾਂ ਪਹੁੰਚਾਂਗੇ ਨਾਨਕਸਰ ਕਲੇਰਾਂ। ਅਜਿੱਤਵਾਲ ਪਾਰ ਕਰਨ ਤੋਂ ਬਾਅਦ ਸੜਕ ਦੇ ਉੱਪਰ ਕਾਫੀ ਵੱਡਾ ਬੋਰਡ ਲੱਗਾ ਹੋਇਆ ਹੈ ਗੁਰਦੁਆਰਾ ਨਾਨਕਸਰ ਜਾਣ ਵਾਸਤੇ ਰਸਤੇ ਦਾ, ਤੇ ਆਪਾਂ ਪੁਲ ਨਹੀਂ ਚੜ੍ਹਨਾ, ਪੁਲ ਦੇ ਨੀਚੇ ਲੈਫਟ ਹੈਂਡ ਸਾਈਡ ਤੋਂ ਟਰਨ ਕਰਨਾ ਵਾ ਗੁਰਦੁਆਰਾ ਸਾਹਿਬ ਦਾ ਰਸਤਾ ਜਾਣ ਲਈ। ਮੇਨ ਗੇਟ ਤੋਂ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ, ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਤੁਹਾਨੂੰ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣੂ। ਇਸ ਸਥਾਨ ਦੀ ਸਥਾਪਨਾ ਬਾਬਾ ਨੰਦ ਸਿੰਘ ਜੀ ਨੇ ਕੀਤੀ ਸੀ। ਬਾਬਾ ਨੰਦ ਸਿੰਘ ਜੀ 1903 ਈਸਵੀ ਵਿੱਚ ਇਸ ਸਥਾਨ 'ਤੇ ਆਏ ਸੀ। ਉਸ ਵੇਲੇ ਇਸ ਸਥਾਨ 'ਤੇ ਇੱਕ ਬਹੁਤ ਵੱਡਾ ਜੰਗਲ ਹੁੰਦਾ ਸੀ, ਤਾਂ ਬਾਬਾ ਨੰਦ ਸਿੰਘ ਜੀ ਨੇ ਇਸ ਸਥਾਨ ਨੂੰ ਚੁਣਿਆ ਸੀ ਤਾਂ ਕਿ ਉਹ ਇਕਾਂਤ ਵਿੱਚ ਬੈਠ ਕੇ ਪਰਮਾਤਮਾ ਦੀ ਭਗਤੀ ਕਰ ਸਕਣ। ਬਾਬਾ ਨੰਦ ਸਿੰਘ ਜੀ ਨੇ ਇਸ ਜਗ੍ਹਾ 'ਤੇ ਕਾਫੀ ਲੰਮਾ ਸਮਾਂ ਭਗਤੀ ਕੀਤੀ ਅਤੇ ਇੱਕ ਪ੍ਰਣ ਵੀ ਲਿਆ ਸੀ ਕਿ ਇਸ ਸਥਾਨ 'ਤੇ ਕਦੇ ਵੀ ਪੱਕੀ ਇੱਟ ਨਹੀਂ ਲਾਉਣਗੇ ਅਤੇ ਆਉਣ ਵਾਲੇ ਸਮੇਂ ਵਿੱਚ ਸਾਡਾ ਇੱਕ ਸ਼ਾਗਿਰਦ, ਇੱਕ ਭਗਤ ਹੋਵੇਗਾ ਜੋ ਇਸ ਸਥਾਨ 'ਤੇ ਬਹੁਤ ਵੱਡੇ ਵੱਡੇ ਮਹਿਲ ਬਣਾਵੇਗਾ। ਬਾਬਾ ਨੰਦ ਸਿੰਘ ਜੀ ਦੀ ਇਹ ਗੱਲ ਸੱਚ ਵੀ ਹੋਈ ਅਤੇ ਬਾਬਾ ਨੰਦ ਸਿੰਘ ਜੀ ਨੇ ਆਪਣੀ ਗੱਦੀ ਬਾਬਾ ਈਸ਼ਰ ਸਿੰਘ ਜੀ ਨੂੰ ਦਿੱਤੀ। ਬਾਬਾ ਨੰਦ ਸਿੰਘ ਜੀ ਤੋਂ ਬਾਅਦ ਬਾਬਾ ਈਸ਼ਰ ਸਿੰਘ ਜੀ ਨੇ ਇਸ ਸਥਾਨ 'ਤੇ ਗੁਰੂ ਘਰ ਦੀ ਪੱਕੀ ਇਮਾਰਤ ਬਣਾਈ। ਇਸ ਸਥਾਨ 'ਤੇ ਹਰ ਮਹੀਨੇ ਪੂਰਨਮਾਸ਼ੀ ਲੱਗਦੀ ਹੈ ਅਤੇ ਪੁੰਨਿਆ 'ਤੇ ਸੰਗਤਾਂ ਦਾ ਬਹੁਤ ਇਕੱਠ ਹੁੰਦਾ ਹੈ। ਇਸ ਗੁਰਦੁਆਰਾ ਸਾਹਿਬ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਸ ਗੁਰਦੁਆਰਾ ਸਾਹਿਬ ਵਿੱਚ ਕੋਈ ਵੀ ਜਗ੍ਹਾ 'ਤੇ ਗੋਲਕ ਨਹੀਂ ਰੱਖੀ ਗਈ ਹੈ। ਮਾਇਆ ਦਾ ਮੱਥਾ ਇਸ ਗੁਰਦੁਆਰਾ ਸਾਹਿਬ ਵਿੱਚ ਨਹੀਂ ਟਿਕਦਾ, ਕਿਉਂਕਿ ਬਾਬਾ ਨੰਦ ਸਿੰਘ ਜੀ ਨੇ ਪ੍ਰਣ ਲਿਆ ਸੀ ਕਿ ਉਹ ਸਾਰੀ ਉਮਰ ਮਾਇਆ ਨੂੰ ਹੱਥ ਨਹੀਂ ਲਾਉਣਗੇ ਅਤੇ ਨਾ ਹੀ ਉਹਨਾਂ ਦੇ ਆਉਣ ਵਾਲੇ ਸੇਵਕ ਮਾਇਆ ਨੂੰ ਹੱਥ ਲਾਉਣਗੇ, ਕਿਉਂਕਿ ਜਿੱਥੇ ਮਾਇਆ ਹੁੰਦੀ ਹੈ ਉਸ ਜਗ੍ਹਾ 'ਤੇ ਲੜਾਈ ਝਗੜੇ ਹੁੰਦੇ ਨੇ। ਇਸ ਕਰਕੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਮਿਸ਼ਰੀ ਦਾ ਟਿਕਦਾ।
ਸੇਵਕਾ ਬਣਵਾ ਆਪਣੇ ਸਾਹਿਬ ਕਾ ਬਲਵਾਨ। ਆਪਣੇ ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ। ਆਗੈ ਸੁਖ ਪਾਛੈ ਸੁਖ ਸਹਿਜਾ, ਜੀ ਘਰ ਆਨੰਦ ਹਮਾਰੇ। ਅੰਤਰਜਾਮੀ ਸਰਬਹਿ ਹਾਰਾ, ਸੋਈ ਖਸਮ ਹਮਾਰਾ। ਵਾਹਿਗੁਰੂ, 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 ਵਾਹਿਗੁਰੂ।
ਇਹ ਸਥਾਨ ਬਾਬਾ ਈਸ਼ਰ ਸਿੰਘ ਜੀ ਦਾ ਬਣਿਆ ਹੋਇਆ ਹੈ, ਜਿੱਥੇ ਬਾਬਾ ਈਸ਼ਰ ਸਿੰਘ ਜੀ ਆਸਣ ਲਾਇਆ ਕਰਦੇ ਸਨ ਤੇ ਭਗਤੀ ਕਰਿਆ ਕਰਦੇ ਸਨ। ਇਸ ਸਥਾਨ ਤੇ ਬਾਬਾ ਨੰਦ ਸਿੰਘ ਜੀ ਦੁਪਹਿਰ ਵੇਲੇ ਕਥਾ ਕਰਿਆ ਕਰਦੇ ਸਨ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।